ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਕਿਤੇ ਹੋਰ ਦੀਆਂ ਨਹੀਂ ਬਲਕਿ ਭਾਰਤ ਦੇਸ਼ ਦੀ ਆਰਥਿਕ ਰਾਜਧਾਨੀ ਮੁੰਬਈ ਦੀਆਂ ਨੇ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅਚਾਨਕ ਮੌਸਮ ਨੇ ਕਰਵਟ ਲਈ, ਧੂਲ ਭਰੀ ਹਨੇਰੀ ਹੈ ਜਿਹੜੀ ਕਿ ਆਂਦੀ ਹੈ, ਉਸ ਤੋਂ ਬਾਅਦ ਤੇਜ਼ ਬਰਸਾਤ ਹੁੰਦੀ ਹੈ। ਤੇਜ਼ ਹਵਾਵਾਂ ਦੇ ਨਾਲ ਦਿਨ ਦੇ ਵਿੱਚ ਰਾਤ ਵਰਗਾ ਨਜ਼ਾਰਾ ਵੇਖਣ ਨੂੰ ਮਿਲਦਾ ਹੈ। ਆਰਥਿਕ ਰਾਜਧਾਨੀ ਮੁੰਬਈ ਦੀ ਜਿਹੜੀ ਕਿ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਰੇਕ ਬਿਲਡਿੰਗ ਦੇ ਆਲੇ ਦੁਆਲੇ ਧੂਲ ਜਿਹੜੀ ਕਿ ਨਜ਼ਰ ਆ ਰਹੀ ਹੈ, ਧੂਲ ਮਿੱਟੀ ਨਜ਼ਰ ਆ ਰਹੀ ਹੈ। ਤੇਜ਼ ਆਂਧੀ ਤੇ ਬਰਸਾਤ ਦੇ ਨਾਲ ਹਵਾਈ ਸੇਵਾ ਨੂੰ ਵੀ ਅੱਧੇ ਘੰਟੇ ਦੇ ਲਈ ਰੋਕ ਦਿੱਤਾ ਗਿਆ ਹੈ, ਠੱਪ ਕਰ ਦਿੱਤਾ ਗਿਆ ਹੈ। ਉਡਾਨਾਂ ਦੇ ਸੰਚਾਲਨ ਤੇ ਰੋਕ ਲਗਾ ਦਿੱਤੀ ਗਈ ਹੈ। ਪਹਿਲਾਂ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਦੋ ਤਿੰਨ ਦਿਨ ਪਹਿਲਾਂ ਪੰਜਾਬ ਦੇ ਵਿੱਚ ਅਜਿਹਾ ਮੌਸਮ ਵੇਖਣ ਨੂੰ ਮਿਲਿਆ ਸੀ ਤੇ ਹੁਣ ਮੁੰਬਈ ਦੇ ਵਿੱਚ ਇੱਕ ਅਲੱਗ ਜਿਹਾ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ। ਉਧਰ ਮੌਸਮ ਵਿਭਾਗ ਨੇ ਜਿਹੜੀ ਕਿ ਇਸ ਸੰਬੰਧੀ ਸਾਵਧਾਨੀ ਵੀ ਜ਼ਾਹਰ ਕੀਤੀ ਹੈ। ਉਹਨੇ ਕਿਹਾ ਕਿ ਜੇਕਰ ਕਿਸੇ ਨੇ ਘਰੋਂ ਬਾਹਰ ਨਿਕਲਣਾ ਹੈ ਤਾਂ ਸਾਵਧਾਨੀ ਦੇ ਨਾਲ ਬਾਹਰ ਨਿਕਲੇ। ਆਈਐਮਡੀ ਨੇ ਸਭ ਤੋਂ ਪਹਿਲਾਂ ਮੁੰਬਈ ਦੇ ਦਸ ਮਈ ਤੋਂ ਮੱਧ ਜਾਂ ਤੇਜ਼ ਬਰਸਾਤ ਦੀ ਸੰਭਾਵਨਾ ਜ਼ਰੂਰ ਜ਼ਾਹਰ ਕੀਤੀ ਸੀ, ਪਰ ਅੱਜ ਤੇਰਾਂ ਮਈ ਨੂੰ ਇਹ ਨਜ਼ਾਰਾ ਜਿਹੜਾ ਕਿ ਮੁੰਬਈ ਦੇ ਵਿੱਚ ਵੇਖਣ ਨੂੰ ਮਿਲਿਆ। ਮੌਸਮ ਦੇ ਜਾਣਕਾਰਾਂ ਦਾ ਇਹ ਵੀ ਕਹਿਣਾ ਹੈ ਕਿ ਮੁੰਬਈ, ਪਾਲਘਰ, ਸੁਰੱਖਿਆ, ਨਵੀਂ ਮੁੰਬਈ ਅਤੇ ਹੋਰ ਹਿੱਸਿਆਂ ਦੇ ਵਿੱਚ ਜਿਹੜੀ ਕਿ ਹਨੇਰੀ ਤੂਫਾਨ ਵੇਖਣ ਨੂੰ ਮਿਲ ਰਿਹਾ। ਇਸ ਦੇ ਨਾਲ ਆਵਾਜਾਈ ਤੇ ਵੀ ਕਾਫੀ ਰੁਕਾਵਟ ਵੇਖਣ ਨੂੰ ਮਿਲੀ ਹੈ। ਆਵਾਜਾਈ ਨੂੰ ਲੈ ਕੇ ਹਵਾਵਾਂ ਉਲਟ ਦਿਸ਼ਾਵਾਂ ਵੱਲ ਚੱਲ ਰਹੀਆਂ ਨੇ। ਇਹ ਤੂਫਾਨ ਦਾ ਕਾਰਨ ਬਣੀਆਂ ਨੇ, ਇਹ ਉੱਚ ਤਾਪਮਾਨ ਦਾ ਕਾਰਨ ਵੀ ਨਹੀਂ ਹੈ। ਅਗਲੇ ਕੁਝ ਘੰਟਿਆਂ ਵਿੱਚ ਤੂਫਾਨ ਜ਼ਰੂਰ ਸ਼ਾਂਤ ਹੋਣ ਦੀ ਸੰਭਾਵਨਾ ਜ਼ਾਹਰ ਕੀਤੀ ਗਈ ਹੈ। ਦੱਸ ਦਈਏ ਕਿ ਦੇਸ਼ ਦੀ ਸਭ ਤੋਂ ਵੱਡੀ ਹਵਾਈ ਅੱਡਿਆਂ ਤੋਂ ਇੱਕ ਹਵਾਈ ਅੱਡਿਆਂ ਤੇ ਭਾਰੀ ਧੂਲ ਮਿੱਟੀ ਜਿਹੜੀ ਕਿ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।